ਸੂਬੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ। ਪੰਜਾਬ ਵਿੱਚ ਦਿਨੋ-ਦਿਨ ਵੱਧ ਰਹੀਆਂ ਘਟਨਾਵਾਂ ਨੂੰ ਲੈ ਕੇ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਨੂੰ ਚਾਰੇ ਤਰਫੋਂ ਘੇਰਦੀਆਂ ਨਜ਼ਰ ਆ ਰਹੀਆਂ ਨੇ। ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਅਮਰ ਸਿੰਘ ਨੇ ਵੀ ਆਮ ਆਦਮੀ ਪਾਰਟੀ ਤੇ ਕਾਰਜ ਵਿਵਸਥਾ ਤੇ ਕਾਨੂੰਨੀ ਸਥਿਤੀ ਦੇ ਉੱਤੇ ਸਵਾਲ ਉਠਾਏ ਨੇ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਦੋਂ ਪੁਲਿਸ ਥਾਣੇ ਹੀ ਸੁਰੱਖਿਅਤ ਨਹੀਂ ਤਾਂ ਆਮ ਲੋਕ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਮਹਿਸੂਸ ਕਰਨਗੇ। ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਕੱਲ੍ਹ ਕਾਂਗਰਸੀ ਆਗੂਆਂ ਦੇ ਵੱਲੋਂ ਇੱਕ ਭਾਰਤ ਜੋੜੋ ਯਾਤਰਾ ਨੂੰ ਲੈ ਕੇ ਮੀਟਿੰਗ ਕੀਤੀ ਗਈ ਸੀ। ਭਾਰਤ ਜੋੜੋ ਯਾਤਰਾ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੀ ਜਨਵਰੀ ਦੇ ਵਿੱਚ ਇਹ ਯਾਤਰਾ ਪੰਜਾਬ ਪਹੁੰਚੇਗੀ ਅਤੇ ਕੁੱਲ 11 ਦਿਨਾਂ ਤੱਕ ਇਹ ਯਾਤਰਾ ਪੰਜਾਬ ਦੇ ਵਿੱਚ ਹੀ ਚੱਲੇਗੀ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਯਾਤਰਾ ਨੂੰ ਲੈ ਕੇ ਜਿੱਥੇ ਦੇਸ਼ ਦੇ ਵੱਡੇ ਆਗੂਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਭਾਰਤ ਦੇ ਨੌਜਵਾਨਾਂ ਦੇ ਵਿੱਚ ਅਤੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਵੀ ਖਾਸਾ ਉਤਸ਼ਾਹ ਪਾਇਆ ਜਾ ਰਿਹਾ ਹੈ।
ਪੰਜਾਬ ਦੀ ਉਹ ਮੇਰਾ ਖਿਆਲ ਹੈ ਇਸ ਵੇਲੇ ਹਿੰਦੁਸਤਾਨ 'ਚ ਇਸ ਸੂਬੇ ਦੀ ਸਭ ਤੋਂ ਜ਼ਿਆਦਾ ਖਰਾਬ ਹੈ। ਪਹਿਲਾਂ ਲੋਕ ਹੋਰ ਸੂਬਿਆਂ ਦੇ ਨਾਂ ਲੈਂਦੇ ਹੁੰਦੇ ਸੀ, ਲੇਕਿਨ ਥਾਣਿਆਂ ਤੇ ਔਰ ਇੰਟੈਲੀਜੈਂਸ ਹੈੱਡਕੁਆਟਰ ਤੇ ਕਦੇ RPG ਨਾਲ ਬੰਬ ਨਹੀਂ ਸੀ ਸਿੱਟੇ ਗਏ। ਔਰ ਦਿਨ ਦਿਹਾੜੇ ਮਰਡਰ, ਜਿਹਨੂੰ ਮਰਜ਼ੀ ਲੋਕਾਂ ਨੂੰ ਕਹਿ ਕੇ ਕਿ ਪੈਸੇ ਦੇ ਦੇ, ਨਹੀਂ ਤੈਨੂੰ ਠੋਕ ਦੇਣਾ ਹੈਗਾ। ਇਹਦਾ ਪੰਜਾਬ 'ਚ ਨਵਾਂ ਕੰਮ ਸ਼ੁਰੂ ਹੋਇਆ। ਸੁਣਿਆ ਸੀ ਬਾਹਰ ਦੇ ਮੁਲਕਾਂ 'ਚ ਜਾਂ ਕਿਤੇ ਹੋਰ ਸੂਬਿਆਂ 'ਚ ਅਮਨ ਕਾਨੂੰਨ ਦੀ ਹਾਲਤ ਬਹੁਤ ਖਰਾਬ ਹੈ, ਔਰ ਇਹ ਜਿਹੜੀ ਸਰਕਾਰ ਨਵੀਂ ਚੁਣ ਕੇ ਆਈ, ਲੋਕਾਂ ਨੇ ਇੰਨੀ ਵਿਸ਼ਵਾਸ ਨਾਲ ਚੁਣੀ ਸੀ, ਉਹ ਅਮਨ ਕਾਨੂੰਨ ਵਾਲੀ ਹਾਲਤ ਤੇ ਬਿਲਕੁਲ ਫੇਲ ਹੈ।
ਸਰ, ਲੱਗਦਾ ਤੁਹਾਨੂੰ ਵੀ ਇਸੇ ਕਰਕੇ ਇਹਨਾਂ ਨੂੰ ਗੁਜਰਾਤ ਤੇ ਹਿਮਾਚਲ ਵਿੱਚ ਮੂੰਹ ਦੀ ਖਾਣੀ ਪਈ ਆ?
ਉਹ ਤੇ ਦੇਖੋ, ਮੈਂ ਅਜੇ ਮੇਰਾ ਆਪਣਾ ਓਪੀਨੀਅਨ ਸੀ ਕਿ ਸਾਲ ਸਾਨੂੰ ਅਜੇ ਇਹਨਾਂ ਦੇ ਖਿਲਾਫ ਬੋਲਣਾ ਨਹੀਂ ਚਾਹੀਦਾ, ਕਿਉਂਕਿ ਲੋਕਾਂ ਨੇ ਬਹੁਤ ਵੋਟਾਂ ਪਾਈਆਂ ਸੀ। ਉਹ ਤਾਂ ਅਸੀਂ 2 ਮਹੀਨੇ ਭਾਵੇਂ ਬਾਅਦ ਬੋਲੀਏ, ਚਾਹੇ ਅੱਜ ਬੋਲ ਦਈਏ, ਇਹ ਉਹ ਲੋਕ ਨੇ ਜਿਹੜੇ ਝੂਠ ਬੋਲ ਕੇ ਲੋਕਾਂ ਤੋਂ ਵੋਟਾਂ ਦਿੰਦੇ। ਇਹਨਾਂ ਨੇ ਨਾ ਕੁਝ ਦਿੱਲੀ ਕੀਤਾ, ਨਾ ਇੱਥੇ ਕੁਝ ਕਰਨਾ ਹੈਗਾ। ਉਹ ਜਿਹੜੀ ਬਿਜਲੀ ਵਾਲਾ ਉਹ ਅਸੀਂ ਕਰਕੇ ਗਏ ਸੀ, ਉਹਨੂੰ ਆਪ ਕਹੀ ਜਾਂਦੇ ਆ ਕਿ ਬਿਜਲੀ ਦੇ ਬਿੱਲ, ਅਰੇ ਉਹ ਤਾਂ ਸਾਡੀ ਸਰਕਾਰ ਦਾ ਸੀ, ਫੈਸਲਾ ਸਾਡਾ ਸੀ, ਲਾਗੂ ਹੁਣ ਹੋ ਗਿਆ। ਹਰ ਸਰਕਾਰ 'ਚ 6 ਮਹੀਨੇ ਲੱਗ ਜਾਂਦੇ ਆ ਫੈਸਲਾ ਗਾਂਹ ਹੋਣ ਨੂੰ। ਤੁਸੀਂ ਦੇਖ ਲਿਓ ਇਹ ਇਹਨਾਂ ਨੇ ਕੀ ਕਰਨਾ ਹੈਗਾ, ਇਹਨਾਂ ਤੋਂ ਕੁਝ ਹੋਣਾ ਨਹੀਂ ਹੈਗਾ। ਹਾਲਤ ਇਹਨਾਂ ਦੀ ਤਨਖਾਹਾਂ ਵੰਡੀਆਂ ਨਹੀਂ ਜਾਂਦੀਆਂ ਉਹ, ਪਰ ਅਸੀਂ ਸਾਲ ਕੁ ਬਾਅਦ ਬੋਲਾਂਗੇ ਵੀ ਇਹਨਾਂ ਦਾ ਅਜੇ।
ਸਰ, ਕੇਜਰੀਵਾਲ ਵੱਲੋਂ ਤਾਂ ਫਿਰ ਵੀ ਧੰਨਵਾਦ ਲੋਕਾਂ ਦਾ ਕੀਤਾ ਜਾ ਰਿਹਾ ਵੀ ਸਾਨੂੰ ਅੰਤਰਰਾਸ਼ਟਰੀ ਪਾਰਟੀ ਨਾਲ ਜੋੜਿਆ ਜਾ ਚੁੱਕਿਆ ਹੈ।
ਅਰੇ ਕੋਈ ਗੱਲ ਨਹੀਂ, ਇਹ ਤਾਂ ਪਾਰਟੀਆਂ ਦਾ ਤਾਂ ਸਾਰੀਆਂ ਦਾ ਆਉਣਾ ਹੀ ਆ। ਹੁਣ ਕਾਰਪੋਰੇਸ਼ਨ ਇਲੈਕਸ਼ਨਾਂ ਆ ਰਹੀਆਂ, ਉਹਦਾ ਰਿਜ਼ਲਟ ਦੇਖ ਲਓ। ਸੰਗਰੂਰ ਦਾ ਇਲੈਕਸ਼ਨ ਕੀ ਨਿਕਲਿਆ ਸੀ ਰਿਜ਼ਲਟ, ਫਿਰ ਕੀ ਨਿਕਲਿਆ ਸੀ। ਕੋਈ ਗੱਲ ਨਹੀਂ, ਆਉਣ ਦਿਓ। ਉਹਦਾ ਲੋਕਾਂ ਨੂੰ ਵਿਸ਼ਵਾਸ ਸੀ ਇਹਨਾਂ ਤੇ ਬਹੁਤ ਜ਼ਿਆਦਾ, ਇਹਨਾਂ ਨੇ ਵਿਸ਼ਵਾਸ ਜਿਹੜਾ ਸੀ ਉਹ ਬਿਲਕੁਲ 100% ਤੋੜਤਾ ਹੈਗਾ।
ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਇੱਥੇ ਪੰਜਾਬ 'ਚ ਪਹੁੰਚੀ ਹੈ, ਕਿੰਨੀ ਕੁ ਤਿਆਰੀ?
ਉਹਦੀ ਹੋਈ ਅਸੀਂ ਮੀਟਿੰਗ ਲੈ ਰਹੇ ਸੀ। ਅਸੀਂ ਕਿਉਂਕਿ ਅਸੀਂ ਪਹਿਲੇ ਆਦਮੀ ਆ ਜਿਨ੍ਹਾਂ ਤੋਂ ਰਾਜਪੁਰੇ ਤੋਂ ਬਾਅਦ ਅਸੀਂ ਮਿਲਾਂਗੇ। ਅਸੀਂ ਇਤਿਹਾਸਿਕ ਤਿਆਰੀ ਕਰਕੇ ਉਹਨਾਂ ਨੂੰ ਮਿਲਾਂਗੇ ਔਰ ਬਹੁਤ ਜ਼ਿਆਦਾ ਹਜ਼ਾਰਾਂ ਲੋਕਾਂ ਨੂੰ ਨਾਲ ਤੋਰਾਂਗੇ।
ਭਾਰਤ ਜੋੜੋ ਯਾਤਰਾ ਸ਼੍ਰੀ ਰਾਹੁਲ ਗਾਂਧੀ ਜੀ ਤਕਰੀਬਨ 3700 ਕਿਲੋਮੀਟਰ ਕੰਨਿਆ ਕੁਮਾਰੀ ਤੋਂ ਕਸ਼ਮੀਰ ਸ੍ਰੀਨਗਰ ਤੱਕ ਕਰ ਰਹੇ ਨੇ, ਜਿਹਦੇ ਵਿੱਚ ਉਹ ਹੁਣ ਰਾਜਸਥਾਨ ਦੇ ਵਿੱਚ ਨੇ ਔਰ ਰਾਜਸਥਾਨ ਤੋਂ ਬਾਅਦ ਯੂਪੀ, ਦਿੱਲੀ ਹੁੰਦੇ ਹੋਏ, ਹਰਿਆਣਾ ਹੁੰਦੇ ਹੋਏ ਉਹ ਪੰਜਾਬ ਦੇ ਵਿੱਚ ਆਉਣਗੇ ਔਰ ਤਕਰੀਬਨ ਜਨਵਰੀ ਦੇ ਦੂਸਰੇ ਹਫਤੇ। ਔਰ ਉਦੋਂ ਜਦੋਂ ਆ ਰਹੇ ਨੇ ਤਾਂ ਉਹਨਾਂ ਦੇ ਉਸ ਆਉਣ ਦੇ ਸਮੇਂ ਦੇ ਉੱਤੇ ਉਹਨਾਂ ਦੇ ਸਵਾਗਤ ਦੇ ਲਈ ਔਰ ਉਹਨਾਂ ਦੇ ਨਾਲ ਜੋ ਉਤਸ਼ਾਹ ਆ ਪੂਰੇ ਵਰਕਰਾਂ ਦਾ ਨਾਲ ਚੱਲਣ ਦਾ ਔਰ ਉਹਦੇ ਪ੍ਰਬੰਧਾਂ ਨੂੰ ਲੈ ਕੇ, ਕਿਉਂਕਿ ਉਹ ਯਾਤਰਾ ਦੇ ਰੂਟ ਅੰਬਾਲੇ ਤੋਂ, ਰਾਜਪੁਰੇ ਤੋਂ ਫਤਿਹਗੜ੍ਹ ਸਾਹਿਬ, ਗੋਬਿੰਦਗੜ੍ਹ, ਖੰਨਾ, ਲੁਧਿਆਣਾ ਦਾ ਬਣਿਆ, ਤਾਂ ਉਹ ਯਾਤਰਾ ਜਿਹੜੀ ਹੈਗੀ ਹੈ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਦੀ ਵੀ ਗੁਜ਼ਰੇਗੀ। ਸੋ ਉਹਦੇ ਪ੍ਰਬੰਧਾਂ ਨੂੰ ਲੈ ਕੇ ਜਿਹੜੀ ਸੀਗੀ ਉਹ ਵਰਕਰ ਸਾਥੀਆਂ ਦੇ ਨਾਲ, ਲੀਡਰ ਸਾਹਿਬਾਨ ਦੇ ਨਾਲ ਚਰਚਾ ਕੀਤੀ ਹੈ ਔਰ ਉੱਥੇ ਉਹਨਾਂ ਪ੍ਰਬੰਧਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਡਿਊਟੀਆਂ ਨੇ ਉਹਦੇ ਸੰਬੰਧ ਦੇ ਵਿੱਚ ਚਰਚਾ ਕੀਤੀ ਗਈ ਹੈ। ਔਰ ਉਸ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਜੋ ਵਰਕਰ ਸਾਥੀ, ਸਾਡੇ ਆਮ ਲੋਕ, ਸਾਰੇ ਧਰਮਾਂ ਦੇ, ਸਾਰੇ ਜਾਤਾਂ ਦੇ ਲੋਕ ਜੋ ਉਸ ਯਾਤਰਾ ਦੇ ਵਿੱਚ ਆਪਣੀ ਪਾਰਟੀਸਪੇਸ਼ਨ ਦੇਣਾ ਚਾਹੁੰਦੇ ਨੇ, ਉਹਦਾ ਯਾਤਰਾ ਦਾ ਪਾਰਟ ਬਣਨਾ ਚਾਹੁੰਦੇ ਨੇ, ਉਹਨਾਂ ਦੀ ਸਹੂਲਤ ਲਈ ਤੇ ਉਹਨਾਂ ਨੂੰ ਉਸ ਯਾਤਰਾ ਦੇ ਬਾਰੇ ਦੇ ਵਿੱਚ ਜਾਗਰੂਕਤਾ ਦੇ ਲਈ ਜੋ ਅੱਗੇ ਕਮੇਟੀਆਂ ਬਣਾ ਕੇ ਪਿੰਡ-ਪਿੰਡ ਦੇ ਵਿੱਚ ਜਾ ਕੇ, ਵਾਰਡ-ਵਾਰਡ ਦੇ ਵਿੱਚ ਜਾ ਕੇ, ਮਹੱਲੇ-ਮਹੱਲੇ ਵਿੱਚ ਜਾ ਕੇ ਉਸ ਚੀਜ਼ ਦਾ ਦੱਸਿਆ ਜਾਊਗਾ ਔਰ ਇੱਕ ਲਾਮਬੰਦੀ ਕਰਕੇ ਉਸ ਯਾਤਰਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਆ ਇਲਾਕੇ ਦੇ ਲੋਕ ਉਹਦੇ ਵਿੱਚ ਪਾਰਟੀਸਪੇਟ ਕਰਨਗੇ।
ਸਭ ਤੋਂ ਵੱਡਾ ਜੋ ਭਾਰਤ ਜੋੜੋ ਯਾਤਰਾ ਸਾਡੇ ਸ੍ਰੀ ਰਾਹੁਲ ਗਾਂਧੀ ਜੀ, ਸਾਡੇ ਬਹੁਤ ਸੀਨੀਅਰ ਆਗੂ, ਉਹ ਪੂਰੇ ਭਾਰਤ 'ਚ ਕਰ ਰਹੇ ਨੇ ਤੇ ਸਾਰੀਆਂ ਸਟੇਟਾਂ 'ਚ ਉਹ ਜਾ ਰਹੇ ਨੇ। ਸਾਨੂੰ ਪੂਰੀ ਉਮੀਦ ਹੈ ਵੀ 10 ਜਨਵਰੀ ਤੋਂ ਬਾਅਦ ਜੋ ਪੰਜਾਬ ਦੇ ਭਾਰਤ ਜੋੜੋ ਯਾਤਰਾ ਆ ਰਹੀ ਹੈ, ਅੱਜ ਉਹਨਾਂ ਸੰਬੰਧੀ ਅਸੀਂ ਮੀਟਿੰਗ ਵੀ ਕੀਤੀ ਹੈ ਤੇ ਉਹ ਮੀਟਿੰਗ 'ਚ ਸਾਡੀ ਪੂਰੀ ਕੋਸ਼ਿਸ਼ ਹੈ ਵੀ ਘੱਟੋ ਘੱਟ ਹਰ ਪਿੰਡ ਤੋਂ 50-50, 100-100 ਬੰਦੇ ਅਸੀਂ ਲੈ ਕੇ ਆਈਏ, ਤਾਂ ਕਿ ਜਿਹੜੀ ਭਾਰਤ ਜੋੜੋ ਯਾਤਰਾ ਆਪਾਂ ਵੱਧ ਤੋਂ ਵੱਧ ਕਾਮਯਾਬ ਕਰੀਏ। ਮੈਂ ਫਤਿਹਗੜ੍ਹ ਸਾਹਿਬ ਨਿਵਾਸੀਆਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਦੋਂ ਯਾਤਰੀ ਆਉਣੇ, ਜਦੋਂ ਯਾਤਰਾ ਆਪਾਂ ਆਉਣੀ ਹੈ, ਤਾਂ ਉਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੋ, ਤਾਂ ਕਿ ਜਿਹੜੀ ਯਾਤਰਾ ਅਮਨ ਅਮਾਨ ਨਾਲ ਪੂਰੇ ਪੰਜਾਬ ਚੋਂ ਨਿਕਲ ਕੇ ਅੱਗੇ ਜੰਮੂ ਕਸ਼ਮੀਰ ਵੱਲ ਜਾਵੇ, ਤਾਂ ਕਿ ਬਹੁਤ ਵਧੀਆ ਇੱਕ ਮੈਸੇਜ, ਜਿਵੇਂ ਰਾਹੁਲ ਗਾਂਧੀ ਜੀ ਪਹਿਲਾਂ ਕੋਈ 250 ਕਿੰਨਾ 300 ਕਿਲੋਮੀਟਰ ਕੀਤਾ, ਇਹ ਸਭ ਤੋਂ ਵੱਡੀ ਹਿਸਟਰੀ ਦੀ ਸਭ ਤੋਂ ਵੱਡੀ ਇਹ ਭਾਰਤ ਜੋੜੋ ਯਾਤਰਾ ਚੱਲ ਰਹੀ ਹੈ, ਜਿਹਨਾਂ ਇੱਕ ਇਤਿਹਾਸ ਇਹ ਸਿਰਜਣਾ ਤੇ ਆਉਣ ਵਾਲੇ ਟਾਈਮ 'ਚ ਸ੍ਰੀ ਰਾਹੁਲ ਗਾਂਧੀ ਜੀ ਇੱਥੇ ਆਪਣੇ ਕਾਂਗਰਸ ਪਾਰਟੀ ਦੀ ਸਰਕਾਰ ਅਸੀਂ 24 'ਚ ਲੈ ਕੇ ਆਵਾਂਗੇ ਉਹਨਾਂ ਦੇ ਸਹਿਯੋਗ ਨਾਲ। ਜੋ ਅੱਜ ਉਹਨਾਂ ਨੂੰ ਮਨੋਬਲ ਉਹਨਾਂ ਉੱਚਾ ਹੋ ਰਿਹਾ, ਹਰ ਸਟੇਟਾਂ ਉਹਨਾਂ ਦਾ welcome ਕਰਦੀਆਂ ਨੇ, ਕਿੰਨੀਆਂ ਕੋਈ 2.5 ਲੱਖ 2-2 ਲੱਖ ਉਹਨਾਂ ਨਾਲ ਜਿਹੜੇ ਲੋਕ ਚੱਲ ਰਹੇ ਨੇ ਯਾਤਰਾ 'ਚ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸ੍ਰੀ ਰਾਹੁਲ ਗਾਂਧੀ ਜੀ ਨਾਲ ਉਹ ਯਾਤਰਾ ਪੂਰੀ ਕਰ ਰਹੇ ਆ। ਮੈਂ ਸਾਰਿਆਂ ਦੇ ਅੱਜ ਵਰਕਰਾਂ ਦਾ, ਲੀਡਰਾਂ ਦਾ, ਜਿੰਨੇ ਵੀ ਸਾਡੇ ਇੱਥੇ ਫਤਿਹਗੜ੍ਹ ਸਾਹਿਬ ਪਹੁੰਚੇ ਆ, ਮੈਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਸਾਰਿਆਂ ਦਾ ਧੰਨਵਾਦ ਕਰਦਾ।
Live Tej Channel ਦੇ ਲਈ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।